ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ ਮੁਖ ਅਫਸਰ ਥਾਣਾ ਕਨਾਲ ਕਨੌਨੀ ਬਠਿੰਡਾ ਕੱਲ ਸਾਨੂੰ ਇੱਕ 112 ਤੇ ਕਾਲ ਮਸੂਲ ਹੋਈ ਸੀਗੀ ਗੁਰਪ੍ਰੀਤ ਸਿੰਘ ਜੋ ਕਿ ਅਮਰਪੁਰ ਬਸਤੀ ਦੇ ਰਹਿਣ ਵਾਲੇ ਕੀ ਸਾਡੇ ਘਰੇ ਜਿਹੜਾ ਹੈਗਾ ਰਾਤ ਨੂੰ ਜਿਹੜਾ ਹੈਗਾ ਕੋਈ ਨਾਮ ਲੋਕ ਵਿਅਕਤੀ ਵੱਲੋਂ ਜਿਹੜਾ 8 ਤੋਂ 10 ਤੋਂਲੇ ਜਿਹੜਾ ਸੋਨਾ ਚੋਰੀ ਕਰ ਲਿਆ ਗਿਆ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਗੁਰਪ੍ਰੀਤ ਸਿੰਘ ਦੇ ਬਿਆਨਾਂ ਤੇ ਜਿਹੜਾ ਹੈਗਾ ਐਫ ਆਈ ਆਰ ਅੰਡਰ ਸੈਕਸ਼ਨ 331 4 305 ਬੀ ਐਨ ਐਸ ਜਿਹੜੀ ਦਰਜ ਰਜਿਸਟਰ ਕੀਤੀ ਗਈ ਸੀਗੀ ਤੇ ਦਰਾਨੇ ਤਵਤੀਸ਼ ਜਿਹੜਾ ਇਸ ਵਿੱਚ ਅਨਮੋਲ ਸਿੰਘ ਏਲੀਅਸ ਮੂਸ਼ੀ ਜੋ ਕਿ ਅਮਰਪੁਰਾ ਬਸਤੀ ਦੇ ਰਹਿਣ ਵਾਲਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਇਸ ਤੇ ਜਿਹੜਾ ਹੈਗਾ थाना ਨਾਲ ਕਲੋਨੀ ਦੀ ਟੀਮ ਤੇ ਚੌਕੀ ਵਰਧਮਾਨ ਦੀ ਟੀਮ ਨੂੰ ਜਿਹੜਾ ਹੈਗਾ ਮਿਹਨਤ ਕਰਦੇ ਹੋਏ ਉਦੋਂ ਸਫਲਤਾ ਮਿਲੀ ਜਦੋਂ ਇਹਦੀ ਇੰਟਰੋਗੇਸ਼ਨ ਦੌਰਾਨ ਇਹਨੇ ਮੰਨਿਆ ਕਿ ਜਿਹੜਾ ਹੈਗਾ ਮੈਂ ਹੀ ਜਿਹੜਾ ਹੈਗਾ ਗੁਰਪ੍ਰੀਤ ਸਿੰਘ ਦੇ ਘਰੋਂ ਜਿਹੜਾ ਹੈਗਾ 8 ਤੋਂ 10 ਟੋਲੇ ਜਿਹੜਾ ਸੋਨੇ ਦੀ ਚੋਰੀ ਕੀਤਾ ਹੈਗਾ ਤੇ ਦਰਾਨੇ ਤਵਤੀਸ਼ ਜਿਹੜਾ ਇਹ ਤੋਂ ਕਰੀਬ ਜਿਹੜਾ 8 ਤੋਲੇ ਸੋਨਾ ਜਿਹੜਾ ਰਿਕਵਰ ਵੀ ਹੋ ਚੁੱਕਾ ਹੈ ਤੇ ਇਹਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਜਿਹੜਾ ਇਹਨੂੰ ਡੰਗਾਈ ਤੋਂ ਪੁੱਛਗਿੱਛ ਕੀਤੀ ਜਾਊਗੀ ਤਾਂ ਜੋ ਹੋਰ ਵੀ ਕੋਈ ਇਹਦੇ ਵੱਲੋਂ ਜੜੀਆਂ ਪਿਛਲੇ ਸਮੇਂ ਦੌਰਾਨ ਚੋਰੀਆਂ ਕੀਤੀਆਂ ਹੋ ਸਕਦੀਆਂ ਤੇ ਹੋਰ ਵੀ ਜੇ ਕਿਸੇ ਦਾ ਰੋਲ ਸਾਹਮਣੇ ਆਉਂਦਾ ਉਹਦੇ ਖਿਲਾਫ ਵੀ ਬੰਦੀ ਸਖਤ ਸਜ਼ਾ ਕਾਰਵਾਈ ਕੀਤੀ ਜਾਵੇ ਨਹੀਂ ਜਿਹੜਾ ਉਹਨਾਂ ਨੇ ਬਿਆਨਾਂ 'ਚ ਜਿਹੜਾ ਹੈਗਾ 8 ਤੋਲੇ ਸੋਨਾ ਜਿਹੜਾ ਹੈਗਾ ਉਹਨਾਂ ਨੇ ਜ਼ਿਕਰ ਕੀਤਾ ਵੀ ਸਾਡੇ 8 ਤੋਲੇ ਸੋਨਾ ਚੋਰੀ ਹੋਇਆ ਹੈ ਤੇ ਉਹ ਤੇ ਜਿਹੜਾ ਮਾਮਲਾ ਜਿਹੜਾ ਹੈਗਾ 331 4 ਤੇ 305 ਬਿジネス ਤੇ ਰਜਿਸਟਰ ਕੀਤਾ ਗਿਆ ਉਹਦੇ ਚ ਜੈਂਟਸ ਰਿੰਗ ਸੀਗੀਆਂ ਚੇਨ ਸੀਗੀ ਕੜੇ ਸੀਗੇ ਤੇ ਮੇਲ ਜਿਹੜੀਆਂ ਹੈਗੀਆਂ ਰਿੰਗ ਸੀਗੀਆਂ ਜਿਹੜੀਆਂ ਹੈਗੀਆਂ ਇਸ ਤਰ੍ਹਾਂ ਦੀਆਂ ਜਿਹੜੇ 8 ਤੋਂ 10 ਆਈਟਮਾਂ ਸੀ ਇਹ ਘਰੇ ਸੀਗੇ ਤੇ ਜਿਹੜਾ ਅਨਮੋਲ ਮੂਸ਼ੀ ਹੈ ਪਹਿਲਾਂ ਵੀ ਇਹਦੀ ਜਿਹੜੀ ਹੈਗੀ ਆ ਮਾਤਾ ਇਹਨਾਂ ਦੇ ਘਰੇ ਕੰਮ ਕਰਦੀ ਸੀਗੀ ਤੇ ਇਹਦਾ ਪਹਿਲਾਂ ਵੀ ਆਉਣ ਜਾਣ ਸੀ ਇਹਨਾਂ ਦੇ ਘਰੇ ਤੇ اسی ਚੀਜ਼ ਦਾ ਇਹਨੇ ਫਾਇਦਾ ਲੈਂਦੇ ਹੋਏ ਇਨਾਂ ਦੇ ਘਰੋਂ ਜਿਹੜੀ ਹੈਗੀ ਹੈ ਸਟੋਰੀ ਦੀ ਵਾਰਦਾਤ ਨੂੰ ਅੰਜਾਮ ਦੇ। ਪਹਿਲਾਂ ਵੀ ਕੋਈ ਸਟੋਰੀ ਦਾ ਮਾਮਲਾ ਚੱਲ ਰਿਹਾ ਸੀ। ਇਹਦੇ ਪਹਿਲਾਂ ਹਾਂਜੀ ਇੱਕ ਮੋਟਰਸਾਈਕਲ ਜਿਹੜਾ ਚੋਰੀ ਦਾ ਪਹਿਲਾਂ ਵੀ ਮੁਕੱਦਮਾ ਦਰਜ ਹੈ ਤੇ ਸੋ ਅਸੀਂ ਅੱਜ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਾਂਗੇ। ਤੇ ਹੋਰ ਵੀ ਇਹ ਤੋਂ ਜਿਹੜੀ ਹੈਗੀ ਆ ਚੋਰੀ ਦੀ ਵਾਰਦਾਤਾ ਟਰੇਸ ਹੁੰਦੀ ਸੰਭਾਵਨਾ ਹੈ। ਜਿਹੜਾ ਆਪਸ ਵਿੱਚ ਲਈ ਦੋ ਜਣੇ ਕੀ ਤਾਂ ਕੀ ਰਿਸ਼ਤਾ ਸੀ ਕੋਈ ਤਾਂ ਵੈਸੇ ਹੀ ਆਪ ਨੇ। ਨਹੀਂ ਨਹੀਂ ਇਹ ਚ ਇੱਕ ਹੀ ਦੋਸ਼ੀ ਜਿਹੜਾ ਹੈ ਅਨਮੋਲ ਏਲੀਅਸ ਮੂਸ਼ੀ ਨੂੰ ਅਰੈਸਟ ਕੀਤਾ। ਤੇ ਇਹਦੀ ਅਜੇ ਅਸੀਂ ਡੰਗਾਈ ਨਾਲ ਹੋਰ ਪੁੱਛਗਿਸ਼ ਕਰਾਂਗੇ ਵੀ ਹੋਰ ਵੀ ਕੋਈ ਇਹਦੇ ਵਿੱਚ ਜੇ ਕਿਸੇ ਦਾ ਰੋਲ ਸਾਹਮਣੇ ਆਉਂਦਾ ਹੈਗਾ ਤਾਂ ਉਹਦੇ ਵੀ ਖਿਲਾਫ ਵੀ ਬੰਦੀ ਕਾਰਵਾਈ ਕੀਤੀ ਜਾਊ। ਇਹਦੀ ਕਰੀਬ 22 ਸਾਲ ਉਮਰ ਹੈਗੀ ਅਤੇ ਵਿਲਾ ਹੀ ਹੈਗਾ ਜਿਹੜਾ ਹੈਗਾ ਪਿੱਛੇ ਵੀ ਅਤੇ ਇੱਕ ਚੋਰੀ ਦਾ ਮੋਟਰਸਾਈਕਲ ਦਾ ਚੋਰੀ ਕੀਤਾ ਸੀ ਉਹਦਾ ਮੁਕੱਦਮਾ ਦਰਜ ਹੋਇਆ ਸੀ। ਬਾਕੀ ਜਿਹੜਾ ਹੈਗਾ ਇਹਨੂੰ ਅਜੇ ਰਿਮਾਂਡ ਹਾਸਲ ਕਰਕੇ ਹੋਰ ਅਸੀਂ ਬਰੀਕੀ ਨਾਲ ਇਹਦੀ ਜਿਹੜੀ ਹੈਗੀ ਜਾਂਚ ਕਰਾਂਗੇ ਤਾਂ ਜੋ ਹੋਰ ਵੀ ਜਿਹੜੀਆਂ ਕੋਈ ਚੋਰੀ ਦੀਆਂ ਵਾਰਦਾਤਾਂ ਹੋਈਆਂ ਉਹ ਵੀ ਟਰੇਸ ਹੋ ਸਕਣ। ਸੋ ਨਾ ਫਰ ਹੋਵੇ ਜੀ ਬਦੰਦ। ਹਾਂਜੀ ਕਰੀਬ ਜਿਹੜਾ ਹੈਗਾ ਇਹ ਚ 90% ਸੋਨਾ ਰਿਕਵਰ ਹੋ ਗਿਆ ਤੇ ਬਾਕੀ ਜਿਹੜਾ ਇਹਨੂੰ ਹੋਰ ਜਿਹੜਾ ਢਗਾਈ ਨਾਲ ਪੁੱਛਗਿਛ ਕਰਕੇ ਜਿਹੜਾ ਹੋਰ ਕੋਈ ਜਿਹੜਾ ਇਹ ਚ ਰਿਕਵਰ ਹੋਣ ਵਾਲੀ ਚੀਜ਼ ਹੈ ਉਹ ਵੀ ਜਿਹੜੀ ਹੈਗੀ ਐਸੀ ਨੂੰ ਰਿਮਾਂਡ ਤੇ ਲੈ ਕੇ ਇਹਦੀ ਹੋਰ ਪੁੱਛਗਿਛ ਕਰਾਂਗੇ ਲਗਾਇਆ